ਬਾਈ ਜੀ, ਕੀ ਪ੍ਰਤੀਕਿਰਿਆ ਤੁਹਾਡੀ? ਕੱਲ ਇੱਕ ਜਿਹੜਾ ਬਲਜੀਤ ਸਿੰਘ ਮੱਲਕੇ ਨੂੰ ਸ਼ਾਮਲ ਕੀਤਾ ਗਿਆ, ਉਸ ਤੇ ਪ੍ਰਤੀਕਿਰਿਆ ਆਉਂਦੀ ਆ ਵਿਧਾਇਕ ਅੰਮ੍ਰਿਤਪਾਲ ਸੁਖਾਣਾ ਦੇ, ਉਹਨਾਂ ਨੇ ਸਪੈਸ਼ਲ ਤੌਰ ਤੇ ਗੱਲ ਕਹੀ ਆ ਕਿ ਬੰਦਾ ਸਾਡਾ ਹੈ ਹੀ ਨਹੀਂਗਾ, ਮੈਨੂੰ ਕਦੇ ਮਿਲਿਆ ਹੀ ਨਹੀਂ ਅੱਜ ਤੱਕ।
ਮੈਂ ਹੈਰਾਨ ਹੈ ਇੱਥੋਂ ਦੇ ਵਿਧਾਇਕ ਦੇ। ਮੈਂ ਸਮਝਦਾ ਕਿ ਪੰਚਾਇਤ ਮੈਂਬਰ ਵੀ ਅਜਿਹਾ ਬਿਆਨ ਨਹੀਂ ਦਿੰਦਾ, ਉਹਦੀ ਬੁਖਲਾਹਟ ਨੂੰ ਮੈਂ ਹੈਰਾਨ ਹੈ। ਆਪਣੀ ਫੇਸਬੁੱਕ ਤੋਂ ਇਹੋ ਜਿਹੇ ਕਮੈਂਟ ਲਿਖ ਰਿਹਾ ਹੈ। ਮੈਂ ਹੈਰਾਨ ਹੈ ਕਿ ਇਹੋ ਜਿਹੇ ਬੰਦੇ ਯਾਰ, ਐਡੇ ਸੀਨੀਅਰ ਤੁਸੀਂ ਐਮਐਲਏ ਹੋ ਤੇ ਤੁਹਾਡੇ ਕੰਮ ਐਮ ਜਿਹੜੇ ਇੱਕ ਪੰਚਾਇਤ ਮੈਂਬਰ ਵਾਲੇ ਵੀ ਨਹੀਂਗੇ।
ਉਹਨਾਂ ਨੇ ਕਾਰਵਾਈ ਕਰਾਉਣ ਦੀ ਵੀ ਗੱਲ ਕਹੀ, ਉਹ ਕਹਿੰਦੇ ਮੈਂ ਕਾਰਵਾਈ ਕਰਵਾਵਾਂਗਾ।
ਉਹ ਦੇਖੋ, ਜਦੋਂ ਬੰਦਾ ਹਾਰ ਰਿਹਾ ਹੋਵੇ, ਜਦੋਂ ਉਹਨੂੰ ਟਾਈਮ ਥੋੜਾ ਰਹਿ ਗਿਆ ਹੋਵੇ, ਉਦੋਂ ਫਿਰ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਦਬਕੇ ਹੀ ਮਾਰ ਸਕਦਾ ਹੈ। ਇਹਨਾਂ ਨੂੰ ਆਪਦੀ ਬੁਖਲਾਹਟ ਦਿਖ ਰਹੀ ਹੈ, ਇੱਥੇ ਹਾਰ ਦਿਖ ਰਹੀ ਹੈ। ਐਮਐਲਏ ਦਾ ਇੱਕ ਸੋਸ਼ਲ ਮੀਡੀਆ ਤੇ ਕਮੈਂਟ ਲਿਖਣਾ ਬਹੁਤ ਮੰਦਭਾਗੀ ਗੱਲ। ਅਗਰ ਐਮਐਲਏ 'ਚ ਐਡੀ ਗੱਲ ਲੱਗਦੀ ਹੈ ਤਾਂ ਹੁਣ ਉੱਥੇ ਕੁੰਡੀਆਂ ਦੇ ਸਿੰਗ ਫਸਣਗੇ। ਆਪਦੀ ਸਰਕਾਰ ਹੈ ਇਹਦੀ, ਦੇਖ ਲਿਓ ਉੱਥੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸੰਧੂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਬਾਘਾ ਪੁਰਾਣਾ ਦੇ ਵਿੱਚ ਖੜੇ ਹਾਂ, ਜਿੱਥੇ ਕਿ ਕੱਲ ਇੱਕ ਖਬਰ ਚੱਲੀ ਸੀਗੀ ਮੱਲਕੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਝਟਕੇ ਵਾਲੀ। ਉਸ ਤੋਂ ਬਾਅਦ ਵਿਧਾਇਕ ਅੰਮ੍ਰਿਤਪਾਲ ਸੁਖਾਣਾ ਦੇ ਵੱਲੋਂ ਇਤਰਾਜ਼ ਕੀਤਾ ਗਿਆ, ਪੋਸਟ ਦੇ ਥੱਲੇ ਕਮੈਂਟ ਕੀਤਾ ਗਿਆ ਉਸ ਖਬਰ ਥੱਲੇ ਕਿ ਜਿਹੜਾ ਬੰਦਾ ਸਾਡਾ ਹੈ ਹੀ ਨਹੀਂ ਸੀ, ਆਮ ਆਦਮੀ ਪਾਰਟੀ ਨਾਲ ਉਹਨਾਂ ਦਾ ਕੋਈ ਸਬੰਧ ਹੀ ਹੈ ਨਹੀਂ ਸੀਗਾ। ਉਸ ਨੂੰ ਲੈ ਕੇ ਜਦੋਂ ਅਸੀਂ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਨਾਂ ਕਾਂਗਰਸੀ ਆਗੂਆਂ ਨਾਲ ਗੱਲਬਾਤ ਕੀਤੀ ਕਿ ਜਦੋਂ ਬੰਦਾ ਆਮ ਆਦਮੀ ਪਾਰਟੀ ਦਾ ਹੈ ਨਹੀਂ, ਵਿਧਾਇਕ ਅੰਮ੍ਰਿਤਪਾਲ ਸੁਖਾਣਾ ਤੇ ਕਹਿ ਰਹੇ ਨੇ। ਇਸ ਸੰਬੰਧ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਧਨਜੀਤ ਸਿੰਘ ਧਨੀਆ ਨੇ, ਜਿਹੜੇ ਕਿ ਸੀਨੀਅਰ ਕਾਂਗਰਸੀ ਆਗੂ ਨੇ, ਉਹਨਾਂ ਦੀ ਜ਼ਿੰਮੇਵਾਰੀ ਲੱਗੀ ਹੈ ਇੱਥੇ ਇਲੈਕਸ਼ਨ ਕਰਾਉਣ ਦੇ ਉੱਤੇ, ਇਲੈਕਸ਼ਨ ਇੰਚਾਰਜ ਨੇ ਇਸ ਟਾਈਮ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨਾਂ ਨਾਲ ਜੋਧਾ ਸਿੰਘ ਬਰਾੜ ਵੀ ਆ। ਬਾਈ ਜੀ, ਕੀ ਪ੍ਰਤੀਕਿਰਿਆ ਤੁਹਾਡੀ? ਕੱਲ ਇੱਕ ਜਿਹੜਾ ਬਲਜੀਤ ਸਿੰਘ ਮੱਲਕੇ ਨੂੰ ਸ਼ਾਮਲ ਕੀਤਾ ਗਿਆ, ਉਸ ਤੇ ਪ੍ਰਤੀਕਿਰਿਆ ਆਉਂਦੀ ਆ ਵਿਧਾਇਕ ਅੰਮ੍ਰਿਤਪਾਲ ਸੁਖਾਣਾ ਦੇ, ਉਹਨਾਂ ਨੇ ਸਪੈਸ਼ਲ ਤੌਰ ਤੇ ਗੱਲ ਕਹੀ ਆ ਕਿ ਬੰਦਾ ਸਾਡਾ ਹੈ ਹੀ ਨਹੀਂਗਾ, ਮੈਨੂੰ ਕਦੇ ਮਿਲਿਆ ਹੀ ਨਹੀਂ ਅੱਜ ਤੱਕ। ਪਰ ਤੁਸੀਂ ਕੱਲ ਸਾਰੇ ਲੀਡਰਾਂ ਨੇ ਇਹ ਗੱਲ ਬੋਲੀ ਕਿ ਆਮ ਆਦਮੀ ਪਾਰਟੀ ਛੱਡ ਕੇ ਬੰਦਾ ਆਇਆ, ਕੀ ਕਹਿਣਾ ਚਾਹੁੰਦੇ?
ਬਲਜੀਤ ਸਿੰਘ ਪੁੰਨੀ ਜੋ ਮਲਕੇ ਪਿੰਡ ਦੇ ਰਹਿਣ ਵਾਲਾ ਹੈ, ਬਹੁਤ ਹੋਣਹਾਰ, ਮਿਹਨਤੀ, ਉਦਮੀ, ਬਹੁਤ ਜੋਸ਼ੀਲਾ ਨੌਜਵਾਨ ਹੈ, ਜਿਹਦਾ ਪੂਰੇ ਮਲਕਿਆਂ ਦੇ ਵਿੱਚ ਔਰ ਆਸ-ਪਾਸ ਦੇ ਪਿੰਡਾਂ ਵਿੱਚ ਚੰਗਾ ਆਧਾਰ ਹੈ। ਸਮਾਜ ਸੇਵੀ ਹੈ, ਬਹੁਤ ਸਾਰੇ ਲੋਕਾਂ ਨੂੰ ਉਹਨੇ ਸਿੱਖਿਆ ਜਿਹੜੀ ਹੈਗੀ ਹੈ, ਸਿੱਖਿਆ ਦੇ ਵਿੱਚ ਉਹਦਾ ਬੜਾ ਵੱਡਾ ਯੋਗਦਾਨ ਹੈ, ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾਉਂਦਾ ਹੈਗਾ। ਉਹ ਕੱਲ ਜਦੋਂ ਉਹ ਪਿੱਛੇ ਬਾਈ ਦੇ ਇਲੈਕਸ਼ਨ ਵਿੱਚ ਆਮ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸੀ, ਜੋ ਪੰਜਾਬ ਦੇ ਵਿੱਚ ਲੋਕਾਂ 'ਚ ਇੱਕ ਲਹਿਰ ਸੀ ਬਦਲਾਅ ਦੀ, ਤਾਂ ਉਹ ਵੀ ਉਸ ਲਹਿਰ ਦੇ ਵਿੱਚ ਕੁੱਦ ਗਿਆ ਸੀ। ਪਰ ਅਸੀਂ ਸਾਰਿਆਂ ਦੀ ਪ੍ਰੇਰਣਾ ਸਦਕਾ ਬਲਜੀਤ ਸਿੰਘ ਨੂੰ ਅਸੀਂ ਇੱਥੇ ਸ਼ਾਮਲ ਕਰਵਾਇਆ ਕਾਂਗਰਸ ਦੇ ਵਿੱਚ। ਤੇ ਮੈਂ ਹੈਰਾਨ ਹੈ ਇੱਥੋਂ ਦੇ ਵਿਧਾਇਕ ਦੇ। ਮੈਂ ਸਮਝਦਾ ਕਿ ਪੰਚਾਇਤ ਮੈਂਬਰ ਵੀ ਅਜਿਹਾ ਬਿਆਨ ਨਹੀਂ ਦਿੰਦਾ, ਉਹਦੀ ਬੁਖਲਾਹਟ ਨੂੰ ਮੈਂ ਹੈਰਾਨ ਹੈ ਵੀ ਇਹ ਕਿੱਦਾਂ ਦੇ ਉਹ ਇੱਕ ਚੈਨਲ ਤੇ ਕਿਹੋ ਜਿਹੇ ਪ੍ਰਤੀਕਰਮ ਆਪਣੀ ਜਿਹੜਾ ਸੋਸ਼ਲ ਮੀਡੀਆ ਤੋਂ, ਆਪਣੀ ਫੇਸਬੁੱਕ ਤੋਂ ਇਹੋ ਜਿਹੇ ਕਮੈਂਟ ਲਿਖ ਰਿਹਾ। ਮੈਂ ਹੈਰਾਨ ਹਾਂ ਕਿ ਇਹੋ ਜਿਹੇ ਬੰਦੇ ਯਾਰ, ਐਡੇ ਸੀਨੀਅਰ ਤੁਸੀਂ ਐਮਐਲਏ ਹੋ ਤੇ ਤੁਹਾਡੇ ਕੰਮ ਐਮ ਜਿਹੜੇ ਇੱਕ ਪੰਚਾਇਤ ਮੈਂਬਰ ਵਾਲੇ ਵੀ ਨਹੀਂਗੇ। ਇਹ ਉਹਨਾਂ ਦੀ ਮੈਂ ਸਮਝਦਾ ਬੜੀ ਵੱਡੀ ਬੁਖਲਾਹਟ ਹੈ।
ਮੈਂ ਤੇ ਇਹ ਕਹਾਂਗਾ।
ਉਹਨਾਂ ਨੇ ਕਾਰਵਾਈ ਕਰਾਉਣ ਦੀ ਵੀ ਗੱਲ ਕਹੀ, ਉਹ ਕਹਿੰਦੇ ਮੈਂ ਕਾਰਵਾਈ ਕਰਵਾਵਾਂਗਾ।
ਉਹ ਦੇਖੋ, ਜਦੋਂ ਬੰਦਾ ਹਾਰ ਰਿਹਾ ਹੋਵੇ, ਜਦੋਂ ਉਹਨੂੰ ਟਾਈਮ ਥੋੜਾ ਰਹਿ ਗਿਆ ਹੋਵੇ, ਉਦੋਂ ਫਿਰ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਦਬਕੇ ਹੀ ਮਾਰ ਸਕਦਾ ਹੈ। ਮੈਨੂੰ ਨਹੀਂ ਲੱਗਦਾ ਜਿਹੜਾ ਚਾਰ ਸਾਲਾਂ ਵਿੱਚ ਇਹਨਾਂ ਨੇ ਮੱਲਾਂ ਮਾਰ ਲੀਆਂ, ਆਪਾਂ ਸਾਰੇ ਜਾਣਦੇ ਹਾਂ ਕਿ ਚਾਰ ਸਾਲਾਂ ਦੇ ਵਿੱਚ ਕਿਹੜੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਮੱਲਾਂ ਮਾਰ ਲੀਆਂ। ਇਹ ਤਾਂ ਬਾਘੇ ਪੁਰਾਣੇ ਦੇ ਲੋਕ ਗੈਰਤਮੰਦ ਲੋਕ ਨੇ, ਜੁਝਾਰੂ ਲੋਕ ਨੇ, ਇਹ ਬਹੁਤ ਯੋਧਿਆਂ ਦੀ ਧਰਤੀ ਹੈ। ਇਹ ਕਿੱਥੇ ਡਰਨ ਵਾਲੇ ਤੇ ਦਬਣ ਵਾਲੇ ਹੈ? ਇਹਨਾਂ ਨੂੰ ਆਪਦੀ ਬੁਖਲਾਹਟ ਦਿਖ ਰਹੀ ਹੈ, ਇੱਥੇ ਹਾਰ ਦਿਖ ਰਹੀ ਹੈ, ਇਸ ਕਰਕੇ ਇਹ ਜਿਹੜੇ ਇਦਾਂ ਦੇ ਬਿਆਨ ਦੇ ਰਹੇ ਆ, ਇਹੋ ਜਿਹੀਆਂ ਸਟੇਟਮੈਂਟਾਂ ਸੋਸ਼ਲ ਮੀਡੀਆ ਤੇ। ਇੱਕ ਐਮਐਲਏ ਦਾ ਇੱਕ ਸੋਸ਼ਲ ਮੀਡੀਆ ਤੇ ਕਮੈਂਟ ਲਿਖਣਾ ਬਹੁਤ ਮੰਦਭਾਗੀ ਗੱਲ ਹੈ।
ਜੀ, ਤੁਸੀਂ ਤੁਹਾਡੀ ਗੱਲਬਾਤ ਹੋਈ ਹੈ ਬਲਜੀਤ ਨਾਲ, ਕੀ ਉਹਨਾਂ ਨੇ ਕੀ ਕੱਢਿਆ ਵਿੱਚੋਂ ਸਿਸਟਮ ਸਰ?
ਬਲਜੀਤ ਦੇ ਆਉਣ ਨਾਲ ਮੈਂ ਸਮਝਦਾ ਅਗਰ ਐਮਐਲਏ 'ਚ ਐਡੀ ਗੱਲ ਲੱਗਦੀ ਹੈ ਤਾਂ ਹੁਣ ਉੱਥੇ ਕੁੰਡੀਆਂ ਦੇ ਸਿੰਗ ਫਸਣਗੇ। ਆਪਦੀ ਸਰਕਾਰ ਹੈ ਦੀ, ਦੇਖ ਲਿਓ, ਉੱਥੇ ਅਸੀਂ ਜਿੱਤ ਕੇ ਆਵਾਂਗੇ ਉਹ ਚੋਣ। ਅਸੀਂ ਜਿਹੜੀ ਪੰਜ ਗਰਾਈ ਖੁਰਦ ਦੀ ਚੋਣ ਹੈ ਸਾਡੀ ਬਲਾਕ ਸੰਮਤੀ ਦੀ, ਅਸੀਂ ਉਹ ਤੋਂ ਜਿੱਤ ਕੇ ਆਵਾਂਗੇ। ਇਸ ਕਰਕੇ ਉਹਨੂੰ ਜਿਹੜੀ ਹੈਗੀ ਆ ਉਹਨੂੰ ਘਬਰਾਹਟ ਹੋਈ ਹੈ, ਇਸ ਕਰਕੇ ਉਹਨੂੰ ਆਪਦੀ ਜਿਹੜੀ ਸੋਸ਼ਲ ਮੀਡੀਆ ਤੇ ਉਹ ਕਮੈਂਟ ਲਿਖਣਾ ਪਿਆ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਸਾਡੇ ਨਾਲ ਧਨੀ ਸੀਗੇ, ਧਨਜੀਤ ਧਨੀ ਸਿੰਘ ਧਨੀ ਵਿਰਕ, ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਜਿਹੜਾ ਉਹ ਵਰਕਰ ਆ ਵਾਕਈ ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ ਤੇ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਕੱਲ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਸਥਿਤੀ ਦੇ ਵਿੱਚ ਜਾਂਦੀ ਆ ਜਿਹੜੀ ਪੰਜ ਗਰਾਈ ਜਿਹੜੀ ਚੋਣ ਆ ਉਹ ਬਲਾਕ ਸੰਮਤੀ ਵਾਲੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਮ Jagtar Singh Sran, heaven India T V, Bagha Purana.